ਕੀ ਨਾਂ ਹੈ ਜੀ ਆਪਣਾ?
ਸਿੰਦਰ ਕੌਰ।
ਠੀਕ ਹੈ, ਤੁਹਾਡੀ ਕੀ ਸਮੱਸਿਆਵਾਂ ਨੇ?
ਸਾਡੀ ਸਮੱਸਿਆ ਜੀ, ਸਾਨੂੰ ਬਿੱਲ ਬਹੁਤ ਆ ਰਿਹਾ ਗਾ। ਇੱਕ ਸਾਡੇ ਪਿੰਡ 'ਚ ਕੋਈ ਬੱਸ ਨਹੀਂ ਖੜਦੀ ਹੈਗੀ।
ਅੱਛਾ। ਠੀਕ ਹੈ।
ਬੱਚੇ ਬਹੁਤ ਪਰੇਸ਼ਾਨ ਨੇ ਸਾਡੇ।
ਠੀਕ ਹੈ, ਮਾਨ ਸਰਕਾਰ ਤਾਂ ਕਹਿੰਦੀ ਅਸੀਂ ਬਿੱਲ ਮਾਫ ਕਰਤੇ ਸਾਰਿਆਂ ਦੇ।
ਨਹੀਂ ਕਰੇ ਜੀ, ਕੋਈ ਬਿੱਲ ਮਾਫ ਨਹੀਂ ਕਰੇ ਹੈਗੇ।
ਠੀਕ ਹੈ, ਤੁਹਾਡੇ ਬਿੱਲ ਆ ਰਹੇ ਨੇ?
ਹਾਂਜੀ, ਸਾਡਾ 20-20 ਹਜ਼ਾਰ, 15-15 ਪਾ ਰੱਖਿਆ ਗਰੀਬਾਂ ਨੂੰ ਬਿੱਲ।
ਠੀਕ ਹੈ, ਤੁਸੀਂ ਹੁਣ ਇਹਨਾਂ ਨਾਲ ਗੱਲਬਾਤ ਕਰਨ ਆਏ ਸੀਗੇ, ਡਾਕਟਰ ਬਲਵੀਰ ਨਾਲ ਤੇ ਐਮਐਲਏ ਸਾਹਿਬ ਨਾਲ, ਕੁਲਵੰਤ ਬਾਜੀਗਰ ਨਾਲ?
ਕਰ ਲੈਂਦੇ ਜੀ ਗੱਲ, ਜੇ ਸਾਡੇ ਨਾਲ ਕਰਾਉਂਦੇ ਜੀ ਗੱਲ ਕਰ ਲੈਂਦੇ ਅਸੀਂ।
ਗੱਲ ਤੁਹਾਡੀ ਕਰਵਾਈ ਨਹੀਂ ਨਾ ਕਿਸੇ ਨੇ?
ਨਾ ਜੀ, ਨਾ ਜੀ।
ਠੀਕ ਹੈ, ਤੁਹਾਡੀ ਕੀ ਸਮੱਸਿਆ ਹੈ ਜੀ?
ਤਾਂ ਬੋਲੋ, ਤੁਹਾਡੇ ਜਵਾਬ।
ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਆ ਜਿੰਨੇ ਦੁਕਾਨਦਾਰ ਭਰਾ, ਜਿੰਨੇ ਕਿਸਾਨ ਭਰਾ, ਮਜ਼ਦੂਰ ਮੇਰੀ ਆਵਾਜ਼ ਸੁਣਦੇ ਆ ਜੀ, ਸਾਰਿਆਂ ਨੂੰ ਬੇਨਤੀ ਹੈ ਕਿ 1 ਤਰੀਕ ਨੂੰ, 1 ਤਰੀਕ 5 ਨੰਬਰ ਬਟਨ, ਝਾੜੂ ਦਾ ਬਟਨ ਦੱਬ ਕੇ ਸਾਨੂੰ ਇੱਕ ਮੌਕਾ ਦਿਓ ਜੀ। ਆ ਜਿੰਨੀਆਂ ਦੁਕਾਨਾਂ ਵਾਲੇ ਆ, ਸਾਰਿਆਂ ਤੇ, ਚੱਪਲਾਂ ਤੇ, ਫੈਂਸੀ ਡਰੈਸ ਤੇ, ਕੱਪੜਿਆਂ ਤੇ, ਕੁਲਚੇ ਛੋਲੇ ਤੇ, ਸਾਰਿਆਂ ਤੇ 12% ਟੈਕਸ ਲੱਗਦਾ ਜੀ। ਹੁਣ 5% ਕਰਤਾ। ਚੱਪਲਾਂ ਤੇ 12% ਟੈਕਸ ਆ, ਪਰੌਂਠੇ ਤੇ, ਚਾਹ ਤੇ ਟੈਕਸ ਲੱਗਦਾ, ਪੈਰਾਂ ਦੀਆਂ ਚੱਪਲਾਂ ਤੇ, ਕੱਪੜਿਆਂ ਤੇ, ਘਰ ਦੇ ਸਮਾਨ ਤੇ। ਇਹ ਜਿਹੜਾ ਟੈਕਸ ਆ ਨਾ ਜੀ ਸਾਰਾ, ਇਸ ਟੈਕਸ ਤੋਂ ਤੁਹਾਨੂੰ ਬਚਾਵਾਂਗੇ। ਆਮ ਲੋਕਾਂ ਨੇ ਜਿਹੜੀ ਚੀਜ਼ ਵਰਤਣੀ ਆ, ਜਿਹੜੀ ਆਮ ਦੁਕਾਨਦਾਰ ਨੇ ਵੇਚਣੀ ਆ, ਉਹ ਸਾਰਾ ਟੈਕਸ ਖਤਮ ਕਰਾਂਗੇ, ਮਹਿੰਗਾਈ ਘਟਾਵਾਂਗੇ, ਰਸੋਈ ਗੈਸ ਸਸਤੀ ਕਰਾਂਗੇ, ਪੈਟਰੋਲ ਡੀਜ਼ਲ ਸਸਤਾ ਕਰਾਂਗੇ, ਕਿਸਾਨਾਂ ਵਾਸਤੇ ਐਮਐਸਪੀ ਲੈ ਕੇ ਆਵਾਂਗੇ। ਆ ਮੇਰੀਆਂ ਗਰੀਬ ਭੈਣਾਂ ਖੜੀਆਂ, ਅੱਜ ਤੱਕ ਨਹੀਂ ਆਇਆ ਭੈਣੋ, ਜਿਵੇਂ 40 ਸਾਲ ਬਾਅਦ ਖੇਤਾਂ 'ਚ ਪਾਣੀ ਆਇਆ, ਫਿਰ ਬਿਜਲੀ ਆਈ ਆ, 40 ਸਾਲ ਬਾਅਦ ਤੁਹਾਡੇ ਘਰਾਂ ਦੀਆਂ ਛੱਤਾਂ ਦੇ ਪੈਸੇ ਲੈ ਕੇ ਆਊਗਾ। ਲੇਖਾਂ ਦੀ ਦਿਹਾੜੀ 400 ਰੁਪਏ ਕਰੂੰਗਾ, ਸ਼ਾਮ ਨੂੰ ਤੁਹਾਡੇ ਖਾਤੇ ਵਿੱਚ ਪੈਸੇ ਆਇਆ ਕਰਨਗੇ। ਰਾਸ਼ਨ ਵਾਸਤੇ ਸਾਡੀ ਨੂੰਹ ਆ ਗਿਆ, ਬੱਚਾ ਹੋਵੇ, ਉਹਦੇ ਪੈਸੇ ਮਿਲਿਆ ਕਰਨਗੇ। ਜਿਹੜੇ ਕੰਮ ਮੇਰੀ ਭੈਣੇ ਅੱਜ ਤੱਕ ਨਹੀਂ ਹੋ ਰਹੇ ਆ, ਕਿਸਾਨਾਂ ਨੂੰ ਨਹਿਰਾਂ ਦਾ ਪਾਣੀ ਦੇ ਰਹੇ ਆ, ਭੈਣਾਂ ਦੇ ਵਾਸਤੇ, ਭੈਣਾਂ ਦਾ ਕਰਜ਼ਾ ਦੇਣ ਲਈ, ਭੈਣਾਂ ਦੇ ਪੈਸੇ ਦੇਣ ਲਈ। ਜਦੋਂ ਕਿਸਾਨਾਂ ਦਾ ਜਿਹੜਾ ਹੋਵੇ ਪਾਣੀ ਦਾ ਪੂਰਾ ਹੋਣਾ, ਉਦੋਂ ਪੈਸੇ ਜੋੜ ਰਹੇ ਤੁਹਾਡੇ ਵਾਸਤੇ, ਤੁਹਾਡੇ ਖਾਤੇ 1000 ਰੁਪਏ ਵੀ ਆਊਗਾ, ਪੈਨਸ਼ਨ ਵੀ 2500 ਰੁਪਏ ਹੋਊਗੀ, 12,000 ਕਰੋੜ ਰੁਪਇਆ ਰੱਖਿਆ ਹੋਇਆ। ਪਟਿਆਲੇ ਦੀਆਂ ਸਾਰੀਆਂ ਟੁੱਟੀਆਂ ਹੋਈਆਂ ਸੜਕਾਂ ਉਹ ਠੀਕ ਕਰ ਦਿਆਂਗੇ, ਸਮਰਾਲੇ ਨੂੰ ਹੜ੍ਹਾਂ ਦੀ ਮਾਰ ਤੋਂ ਬਚਾਵਾਂਗੇ, ਘੱਗਰ ਦੇ ਉੱਪਰ ਲੇਕ ਬਣਾਵਾਂਗੇ, ਘੱਗਰ ਦੇ ਵਿੱਚ ਹੜ੍ਹ ਵਾਲੇ ਬੰਦ ਕਰਾਂਗੇ ਔਰ ਕੱਲੇ ਕੱਲੇ ਖੇਤ ਤੱਕ, ਕੱਲੇ ਕੱਲੇ ਖੇਤ ਤੱਕ ਨਹਿਰ ਦਾ ਪਾਣੀ, ਜਿਹੜੇ ਬਿਜਲੀ ਕਰਕੇ ਪੈਸੇ ਬਚਣਗੇ, ਉਹ ਭੈਣਾਂ ਦੇ ਖਾਤੇ 'ਚ ਪਾਵਾਂਗੇ। ਮਿਹਨਤ ਕਰ ਰਹੇ ਹਾਂ, ਇੱਕ ਵਾਰੀ ਸਾਡਾ ਸਾਥ ਦਿਓ। 1 ਤਰੀਕ 5 ਨੰਬਰ ਬਟਨ, ਝਾੜੂ ਦਾ ਬਟਨ ਦਬਾਓ। ਸਾਡੇ ਨਾਲ ਵਾਅਦਾ ਕਰਦੇ ਕਿ 5 ਸਾਲ ਤੁਹਾਡੇ ਵਾਸਤੇ ਕੰਮ ਕਰਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਸਾਡਾ ਸਾਥ ਦਿਓ। 1 ਤਰੀਕ ਨੂੰ ਪੰਜ ਨੰਬਰ ਝਾੜੂ ਦਾ ਫੋਟੋ ਲਵਾ ਕੇ ਸਾਡਾ ਸਾਥ ਦਿਓ। ਮੇਰੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਪਿੰਡਾਂ 'ਚ ਪਹੁੰਚ ਸਕਾਂ। ਸੋ ਉਹਦਾ ਤਰੀਕਾ ਹੁਣ ਅਸੀਂ ਹੈਗਾ ਸਾਡੇ ਕੋਲ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪਹਿਲਾਂ 12 ਫਿਰ 15, ਹੁਣ ਅਸੀਂ 20 ਤੋਂ 25 ਪਿੰਡਾਂ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ। ਸਾਡਾ ਇਹ ਸੁਨੇਹਾ ਆਪ ਤੱਕ ਖਾਸ ਪਹੁੰਚਾ ਦਿਓ। ਭਗਵੰਤ ਮਾਨ ਦਾ, ਕੇਜਰੀਵਾਲ ਦਾ ਸੁਨੇਹਾ, ਉਹਨਾਂ ਦਾ ਡਾਕਟਰ ਬਲਬੀਰ ਦਾ, ਗੁਰਵੰਤ ਬਾਜੀਗਰ ਦਾ, ਸਾਡੇ ਕੋਲ ਬੇਨਤੀ ਕਰ ਦਿਓ। ਇਹਨਾਂ ਦੇ ਧਿਆਨ ਪਾਈਏ ਕਿ ਸਾਡੇ ਕੋਲ ਪੈਸੇ ਆਉਣਗੇ, ਪੱਕੀ ਗਰੰਟੀ ਦੇ ਰਹੇ ਹਾਂ ਜੀ।
ਕੋਈ ਨਹੀਂ ਫੇਰ ਲੱਗਣਾ, ਗੱਡੀ ਲੰਘ ਰਹੀ ਸੀ ਤਾਂ। ਇਹ ਤਾਂ ਲੰਘ ਹੀ ਰਹੇ ਸੀ ਬਾਈ ਜੀ।
ਫੇਰ ਸਸਤੇ ਹੋਣਗੇ ਉਹਦੇ ਨਾਲ। ਕਿਸਾਨਾਂ ਨੂੰ ਐਮਐਸਪੀ ਦੇਣਗੇ, ਸਾਡੇ ਤੋਂ
ਬਾਦਸ਼ਾਹਪੁਰ ਆਉਂਦੇ ਨੇ, ਤੁਰ ਕੇ ਆਉਂਦੇ ਨੇ।
ਅੱਛਾ।
ਕੰਮ ਮਿਲਣਾ ਚਾਹੀਦਾ ਬੱਚਿਆਂ ਨੂੰ।
ਠੀਕ ਹੈ, ਠੀਕ ਹੈ।
ਕੰਮ ਮਿਲੇ ਕੋਈ, ਪੜ੍ਹਾਈਆਂ ਕਰੀਆਂ ਨੇ, ਕੋਈ ਕੰਮ ਛੋੜ ਜਿਹੀ ਜਿਹੀ ਪੜ੍ਹਾਈ ਕਰੀ ਉਹੋ ਜਿਹਾ ਕੰਮ ਮਿਲ ਸਕਦਾ ਹੈਗਾ।
ਠੀਕ ਹੈ। ਬੱਚੇ ਉਹੀ ਗੱਲ ਹੈ, ਨਸ਼ੇ ਕੰਨੀ ਜਾ ਰਹੇ ਨੇ ਜਾਂ ਬੇਰੁਜ਼ਗਾਰੀ?
ਨਸ਼ਾ ਕੰਨੀ ਤਾਂ ਵਾਧੂ ਜਾ ਰਹੀ ਹੈ ਦੁਨੀਆ, ਜਦੋਂ ਉਹ ਨਹੀਂ ਮਿਲਦੀ ਹੈਗੀ, ਨੌਕਰੀ ਨਹੀਂ ਮਿਲਦੀ। ਬੀਏ ਬੀਏ ਪੜ੍ਹੇ ਹੋਏ ਬੱਚੇ ਫਿਰਦੇ ਨੇ।
ਜੋ ਮੁਹੱਲਾ ਕਲੀਨਿਕ ਬਣਿਆ ਹੈ, ਤੁਹਾਨੂੰ ਸਿਹਤ ਸਹੂਲਤਾਂ ਮਿਲੀਆਂ ਹੋਈਆਂ ਨੇ ਕੁਛ?
ਕੋਈ ਸਿਹਤ ਨਹੀਂ ਮਿਲੀਆਂ ਹੋਈਆਂ ਸਾਡੇ।
ਕਿਸ਼ਤਾਂ ਭਰਦੇ ਤੇ ਸਾਡੀਆਂ ਉਹ ਕਿਸ਼ਤਾਂ ਨਹੀਂ ਮਿਲੀਆਂ ਹੈਗੀਆਂ।
ਅੱਛਾ।
ਪੂਰੀਆਂ ਕਿਸ਼ਤਾਂ ਭਰਾ ਕੇ
ਕੋਈ ਜਗ੍ਹਾ ਪਾਉਣ ਨੂੰ ਲੋਨ ਨਹੀਂ ਮਿਲਦੇ ਹੈਗੇ, ਕੋਈ ਬੈਂਕ 'ਚ ਨਹੀਂ ਸਾਨੂੰ ਕੋਈ ਲੋਨ ਮਿਲਦਾ ਹੈਗਾ।
ਅੱਛਾ।
ਜੇ ਅਸੀਂ ਨੇ ਆਪਦੀ ਕੋਈ ਜਗ੍ਹਾ ਬਣਾਉਣੀ ਹੈ, ਕੋਈ ਲੋਨ ਨਹੀਂ ਸਾਨੂੰ ਮਿਲਦਾ।
ਅੱਛਾ।
ਕਹਿ ਦਿੰਦੇ ਨੇ ਲਿਆਓ ਰਜਿਸਟਰੀਆਂ, ਅਸੀਂ ਕਿੱਥੋਂ ਲਿਆਈਏ ਰਜਿਸਟਰੀਆਂ?
ਸਰਕਾਰਾਂ ਤਾਂ ਕਹਿੰਦੇ ਅਸੀਂ ਤਾਂ ਬਹੁਤ ਸਹੂਲਤਾਂ ਦੇ ਦਿੱਤੀਆਂ।
ਨਾ ਜੀ, ਸਾਨੂੰ ਅਸੀਂ ਰਜਿਸਟਰੀਆਂ ਕਿੱਥੋਂ ਲਿਆਈਏ?
ਅਸੀਂ ਇਹਨੂੰ ਐਮਐਲਏ ਨੂੰ ਮਿਲਣਾ ਚਾਹੁੰਦੇ ਤੇ।
ਅੱਛਾ, ਤੁਹਾਨੂੰ ਐਮਐਲਏ ਨੇ ਮਿਲਣ ਨਹੀਂ ਦਿੱਤਾ?
ਅੱਜ ਨਹੀਂ ਮਿਲਣ
ਹੁਣ ਅਸੀਂ ਲੋਨ ਲੈ ਲਈਏ, ਸਾਡੇ ਰਜਿਸਟਰੀਆਂ ਕਿੱਥੋਂ ਲਿਆਈਏ ਜੇ ਸਾਡੇ ਲਵੇ ਗਰੀਬਾਂ ਲਵੇ ਰਜਿਸਟਰੀਆਂ ਹੈ ਨਹੀਂ।
ਜਿਹੜੇ ਭਰੇ ਨੇ ਸਾਨੇ ਦਿਹਾੜੀਆਂ ਕਰ ਕਰ, ਉਹ ਨਹੀਂ ਮਿਲ ਰਹੇ ਸਾਡੇ ਪੈਸੇ, ਉਹ ਲੈ ਕੇ ਭੱਜ।
ਸਾਡਾ ਕੋਈ ਹੱਕ ਨਹੀਂ ਮਿਲਦਾ ਸਾਨੂੰ।
ਤੁਹਾਨੂੰ ਬਿੱਲ ਬਹੁਤ ਜ਼ਿਆਦਾ ਆ ਰਹੇ ਨੇ ਨਾ?
ਬਹੁਤ ਜ਼ਿਆਦਾ ਆ
ਰਿਹਾ ਨੇ।
ਠੀਕ ਹੈ।
ਕਣਕ ਦਿੰਦੇ ਤੇ 2 ਕਿਲੋ, ਉਹ ਵੀ ਘਟਾ ਕੇ ਭੇਜਤੀ ਐਤਕੀ। ਦੱਸ ਅਸੀਂ
ਜੇ ਕਿਸੇ ਦੀ ਨੂੰਹ ਧੀ ਆ ਗਈ ਤਾਂ ਉਹਦੀ ਛੇਤੀ ਕਣਕ ਨਹੀਂ ਲੱਗਣ ਦਿੰਦੇ, ਤਾਂ ਉਹਦੀ ਕਣਕ ਨਹੀਂ ਲੱਗਦੀ ਹੈਗੀ।
ਠੀਕ ਹੈ।
6-6, 7-7 ਸਾਲ ਹੋ ਗਏ ਬਹੂਆਂ ਨੂੰ ਆਈਆਂ ਨੂੰ, ਕਣਕ ਨਹੀਂ ਲੱਗ ਰਹੀ ਹੈਗੀ।
ਕੁੜੀਆਂ ਉਹ ਪੜ੍ਹੀ ਲਿਖੀਆਂ ਫਿਰਦੀਆਂ ਨੇ।
ਅੱਗੇ ਵਗ ਜਾਓ ਦਫ਼ਤਰ 'ਚ, ਦਫ਼ਤਰ ਵਾਲੇ ਕਹਿੰਦੇ ਨੇ ਅੱਗੇ ਕਟਾ ਲਿਓ, ਅੱਗੇ ਵੀ ਕੱਟ ਜਾਂਦੀ ਆ, ਫੇਰ ਵੀ ਨਹੀਂ ਮਿਲਦੀ ਹੈਗੀ।
ਠੀਕ ਹੈ, ਠੀਕ ਹੈ।
ਜੋ ਮਰਜ਼ੀ ਆ ਜੀ, ਸਾਡੇ ਬੱਚਿਆਂ ਨੂੰ ਨੌਕਰੀਆਂ ਦੇਣ। ਅਸੀਂ ਤਾਂ ਦੇਖ ਲਓ ਪੱਟੀਆਂ ਲਾ ਲਾ ਕੇ ਦਿਹਾੜੀਆਂ ਕਰ ਰਹੇ ਨਰੇਗਾ 'ਚ।
ਨਰੇਗਾ 'ਚੋਂ ਆਏ ਆ।
ਤੁਹਾਡੀ ਮਨਰੇਗਾ ਦਾ ਕੰਮ ਸਟਾਰਟ ਹੋ ਗਿਆ ਤੁਹਾਡਾ?
ਹਾਂਜੀ।
ਸਾਡੇ ਬੱਚੇ ਵੀ ਬਾਹਰ ਇਹਨਾਂ ਨੇ ਭਾਰੀ ਕੋਰਸ ਕਰ ਰੱਖੇ ਨੇ, ਸਾਨੂੰ ਵਿਚਾਰੇ ਬੱਚਿਆਂ ਨੂੰ ਨੌਕਰੀ
ਪਤਾ ਗਰੀਬੀ ਕੱਟ ਕੇ ਬੰਦਾ ਦਿਹਾੜੀ ਮਿਹਨਤ ਕਰਕੇ ਫੇਰ ਅਗਲਾ ਆਪਦੇ ਬੱਚਿਆਂ ਦੀ।
ਫਿਰ ਬੂਟਾ ਸਿੰਘ ਵਾਲਾ ਕਿੱਥੇ, ਬਾਦਸ਼ਾਹਪੁਰ ਕਿੱਥੇ, ਕਿਵੇਂ ਆਂਦੇ ਨੇ ਤੁਰ ਤੁਰ ਕੇ।
ਨੌਕਰੀਆਂ ਦਾ ਵਾਅਦਾ ਕਰੋ ਸਾਡੇ ਤਾਂ।
ਇਹਨਾਂ ਨੇ ਨੌਕਰੀ ਦਾ ਵਾਅਦਾ ਕੀਤਾ ਸੀਗਾ ਤੁਹਾਡੇ ਪਿੰਡ 'ਚ, ਕਿਸੇ ਨੂੰ ਨੌਕਰੀ ਦਿੱਤੀ ਹੈ?
ਕੁਛ ਨਹੀਂ, ਸਾਨੂੰ ਤਾਂ ਹਜ਼ਾਰ ਹਜ਼ਾਰ ਰੁਪਈਆ 18 ਸਾਲ ਤੋਂ ਉੱਪਰ ਖਾਤਿਆਂ 'ਚ ਪੈਣਾ ਸੀ, ਉਹ ਵੀ ਨਹੀਂ ਪਿਆ ਹੈਗਾ।
1000 ਰੁਪਇਆ ਵੀ ਨਹੀਂ ਪਾਇਆ ਹੈਗਾ?
ਨਾ ਜੀ, ਉਹ ਵੀ ਨਹੀਂ ਪਿਆ।
ਸਿਹਤ ਸਹੂਲਤਾਂ ਨਹੀਂ ਮਿਲੀਆਂ।
ਜੇ ਕੋਈ ਬੰਦਾ ਜਮੀ ਜਮੀ ਸਿਰ ਤੇ ਬਿਮਾਰ ਆ, ਕੋਈ ਕਹਿ ਦੋ ਵਿਚਾਰੇ ਦੀ ਪੈਨਸ਼ਨ ਲਵਾ ਦਿਓ, ਤਾਂ ਉਹ ਵੀ ਪੈਨਸ਼ਨ ਨਹੀਂ ਲੱਗਦੀ ਕਿਸੇ ਦੀ।
ਅੱਛਾ, ਠੀਕ ਹੈ ਜੀ।
ਹਾਂਜੀ।